ਲੋਕਾਂ ਦਾ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਬਾਬਾ ਸਾਹਿਬ ਅੰਬੇਡਕਰ ਦੇ ਪਾਰਕ ਦੇ ਵਿੱਚ ਮੇਲਾ ਲਾਤਾ।
ਲਾ
ਕਦੇ ਹੁੰਦਾ ਸੀ ਕਿ ਅਸੀਂ ਕੁਝ ਬੰਦੇ ਇੱਥੇ ਆਉਂਦੇ ਸੀ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਫੁੱਲ ਮਾਲਾ ਪਹਿਨੋ ਜਿਹੜੇ ਪਾ ਕੇ ਅਸੀਂ ਇੱਥੇ ਪ੍ਰਣ ਕਰਕੇ ਜਾਂਦੇ ਸੀ।
ਲਾਵਾਂ ਲਾ ਹਾਂ।
ਅਸੀਂ ਕਿਹਾ ਕਰਦੇ ਸੀ ਕਿ ਉਹ ਦਿਨ ਦੂਰ ਨਹੀਂ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੇ ਇਸ ਪਾਰਕ ਦੇ ਵਿੱਚ ਮੇਲੇ ਲੱਗਣ ਲੱਗ ਜਾਣਗੇ, ਤੇ ਅੱਜ ਮੇਲਾ ਲੱਗਿਆ ਹੋਇਆ।
ਅੱਜ ਕਿੰਨੇ ਕੁ ਸਾਥੀ ਆਏ ਆ ਤੁਹਾਡੇ ਨਾਲ?
ਤੇ ਮੈਂ ਮੁਬਾਰਕਬਾਦ, ਤੁਸੀਂ ਦੇਖ ਰਹੇ ਹੋ ਮੇਲੇ ਵਰਗਾ ਮਾਹੌਲ ਹੈ ਤੇ ਮੇਲੇ ਵਿੱਚ ਕਦੇ ਗਿਣਤੀ ਨਹੀਂ ਕੀਤੀ ਜਾ ਸਕਦੀ, ਪਰ ਇਹ ਤਾਂ ਹੀ ਹੋਇਆ ਕਿ ਜਿਸ ਬਾਪ ਦੇ ਪੁੱਤਰ ਨਲਾਇਕ ਨਿਕਲ ਜਾਣ, ਮਤਲਬ ਉਹਨੂੰ ਕੋਈ ਨਹੀਂ ਪੁੱਛਦਾ। ਜਦੋਂ ਬਾਪ ਦੇ ਪੁੱਤਰ ਲਾਇਕ ਬਣ ਜਾਣ ਤੇ ਉਸ ਬਾਪ ਨੂੰ ਸਲਾਮਾਂ ਹੁੰਦੀਆਂ। ਅੱਜ ਬਾਬਾ ਸਾਹਿਬ ਅੰਬੇਡਕਰ ਦੇ ਜਿਹੜੇ ਅਨੁਯਾਈ ਹੈ, ਉਹਨਾਂ ਨੂੰ ਮੰਨਣ ਵਾਲੇ ਅਸੀਂ ਆ ਸਾਰੇ ਬਾਬਾ ਸਾਹਿਬ ਅੰਬੇਡਕਰ ਦੇ ਪੁੱਤਰ ਕਹਿ ਲਈਏ, ਜੇ ਲਾਇਕ ਬਣੇ ਆ ਤਾਂ ਅੱਜ ਹਰ ਪਾਰਟੀ, ਹਰ ਵਿਅਕਤੀ ਬਾਬਾ ਸਾਹਿਬ ਅੰਬੇਡਕਰ ਨੂੰ ਫੁੱਲ ਮਾਲਾ ਭੇਟ ਕਰਨ ਵਾਸਤੇ ਆ ਰਿਹਾ। ਤੋ ਜਦੋਂ ਲਾਇਕ ਔਲਾਦ ਬਣ ਜੇ ਤਾਂ ਉਦੋਂ ਫਿਰ ਸਾਰੇ ਉਹ ਪਿਓ ਦਾ ਨਾਂ ਜਪਣ ਲੱਗ ਜਾਂਦੇ। ਮੈਂ ਵਰਲਡ ਭਰ ਦੇ ਵਿੱਚ ਬੈਠੇ ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਦੇ ਆ, ਜਿਹੜੇ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਆ, ਉਹਨਾਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਦੂਜੇ ਪਾਸੇ ਮੈਂ ਕੇਂਦਰ ਦੀ ਸਰਕਾਰ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਇੱਕ ਪੰਨੂ ਅੱਤਵਾਦੀ ਜਿਹੜਾ ਅਮਰੀਕਾ ਦੇ ਵਿੱਚ ਬੈਠਾ, ਉਹਨੇ ਕਿਹਾ ਸੀ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਚੌਦਾਂ ਅਪ੍ਰੈਲ ਤੱਕ ਅਸੀਂ ਤੋੜਾਂਗੇ, ਤੇ ਉਹ ਅੱਜ ਹਰ ਬਾਬਾ ਸਾਹਿਬ ਦੇ ਅੰਬੇਡਕਰ ਦੇ ਬੁੱਤ ਦੇ ਕੋਲ ਦੇਸ਼ ਭਰ ਦੇ ਵਿੱਚ ਮੇਲਾ ਲੱਗਿਆ ਹੋਇਆ। ਮਿਸਟਰ ਪੰਨੂ, ਤੂੰ ਉੱਥੇ ਬਹਿ ਕੇ ਚੂਹੇ ਦੀ ਬਿੱਲ ਵਿੱਚ ਬਹਿ ਕੇ ਉੱਥੇ ਨਾ ਇਹ ਬਕਵਾਸ ਹੀ ਕਰ ਸਕਦਾ। ਤੂੰ ਅੱਜ ਕਿਸੇ ਬੁੱਤ ਦੇ ਨੇੜੇ ਖੜ੍ਹ ਕੇ ਤਾਂ ਦੇਖ, ਤੇਰਾ ਕੋਈ ਬੰਦਾ ਖੜ੍ਹ ਕੇ ਤਾਂ ਦੇਖੇ। ਤੁਸੀਂ ਏਜੰਸੀਆਂ ਦੇ ਠੋਕੇ ਹੋਏ ਬੰਦੇ ਹੋ, ਏਜੰਸੀਆਂ ਦੇ ਫਿੱਟ ਕੀਤੇ ਬੰਦੇ ਹੋ, ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ, ਦੇਸ਼ ਨੂੰ ਤੋੜਨਾ ਜਿਹੜੇ ਚਾਹੁੰਦੇ ਆ ਲੋਕ ਪੰਨੂ ਵਰਗੇ, ਉਹਨਾਂ ਦੇ ਖਿਲਾਫ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਪਰ ਤੇ ਮੈਨੂੰ ਅਫਸੋਸ ਹੈ ਇੱਕ ਗੱਲ ਦਾ ਕਿ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕਰਨ ਵਾਲੇ ਪੰਨੂ ਦੇ ਖਿਲਾਫ ਇੱਕ ਲਹਿਰ ਬਣ ਰਹੀ ਹੈ ਪੂਰੇ ਦੇਸ਼ ਦੇ ਵਿੱਚ। ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਅੰਬੇਡਕਰ ਦੇ ਖਿਲਾਫ ਬਕਵਾਸ ਕੀਤਾ ਗਿਆ, ਉਹਦੇ ਖਿਲਾਫ ਲਹਿਰ ਬਣ ਰਹੀ ਹੈ। ਇਸ ਲਹਿਰ ਨੂੰ ਰੋਕਣ ਵਾਸਤੇ ਭਗਵੰਤ ਜਿਹੜਾ ਪੰਨੂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਭਗਵੰਤ ਮਾਨ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਪਰਚੇ ਦੇ ਕੇ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਜਿਹੜਾ ਹੈਗਾ ਡਰਾ ਕੇ ਇਸ ਪੰਨੂ ਦੇ ਖਿਲਾਫ ਬਣ ਰਹੀ ਲਹਿਰ ਨੂੰ ਮੋੜਾ ਦੇਣਾ ਚਾਹੁੰਦੇ ਆ, ਪਰ ਇਹ ਮੋੜਾ ਆਉਣਾ ਨਹੀਂ ਹੈ। ਪੰਨੂ ਦੇ ਖਿਲਾਫ, ਅਮਿਤ ਸ਼ਾਹ ਦੇ ਖਿਲਾਫ ਜਿਹੜੀ ਲਹਿਰ ਬਣੀ ਹੈ, ਭਗਵੰਤ ਮਾਨ ਤੂੰ ਉਸ ਲਹਿਰ ਨੂੰ ਰੋਕ ਨਹੀਂ ਸਕਦਾ। ਇਹ ਬਹੁਤ ਵੱਡੀ ਲਹਿਰ ਹੈਗੀ ਹੈ। ਚਾਹੀਦਾ ਇਹਨੂੰ ਇਹ ਸੀ ਕਿ ਪੰਨੂ ਦੇ ਖਿਲਾਫ ਕਾਰਵਾਈ ਕਰਨ ਲਈ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਰਾਬਤਾ ਕਰਨਾ ਚਾਹੀਦਾ ਸੀ, ਕੇਂਦਰ ਸਰਕਾਰ ਨੂੰ ਅਮਰੀਕਾ ਨਾਲ ਰਾਬਤਾ ਕਰਨਾ ਚਾਹੀਦਾ ਸੀ ਤੇ ਉਹ ਪੰਨੂ ਨੂੰ ਇੱਥੇ ਲਿਆ ਕੇ ਉਹਦੇ ਪਰਚਾ ਦਰਜ ਕਰਕੇ ਉਹਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਸੀ। ਪਰ ਪੰਨੂ ਵਾਲੀ ਗੱਲ ਨੂੰ ਭੁਲਾਉਣ ਵਾਸਤੇ ਇਹ ਪ੍ਰਤਾਪ ਸਿੰਘ ਬਾਜਵਾ ਤੇ ਪਰਚੇ ਦੇ ਕੇ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਮੂਰਖ ਬਣਾ ਰਿਹਾ। ਪਰ ਇੱਕ ਵਾਰ ਮੂਰਖ ਬਣ ਗਏ ਲੋਕ, ਹੁਣ ਦੁਬਾਰਾ ਪੰਜਾਬ ਦੇ ਲੋਕ ਇਹਨਾਂ ਦੀਆਂ ਗੱਲਾਂ 'ਚ ਆਉਣ ਵਾਲੇ ਨਹੀਂ ਹੈ। ਜਦੋਂ ਪਹਿਲਾਂ ਇਲੈਕਸ਼ਨ ਸੀ, ਤੁਹਾਨੂੰ ਯਾਦ ਹੋਣਾ, ਮੈਂ ਦੇਸ਼ ਦੇ ਲੋਕਾਂ ਨੂੰ ਯਾਦ ਕਰਾਉਣਾ ਚਾਹੁੰਦਾ, ਮੋਗਾ ਦੇ ਵਿੱਚ ਪੰਨੂ ਦਾ ਹੀ ਇੱਕ ਚੇਲਾ ਅੱਤਵਾਦੀ, ਉਹਦੇ ਘਰੇ ਕੇਜਰੀਵਾਲ ਦੀ ਮੀਟਿੰਗ ਹੋਈ ਸੀ। ਇਸ ਕਰਕੇ ਪੰਨੂ ਦੇ ਖਿਲਾਫ ਬਣ ਰਹੀ ਲਹਿਰ ਨੂੰ ਰੋਕਣ ਵਾਸਤੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਝੂਠਾ ਪਰਚਾ ਪੰਜਾਬ ਦੀ ਸਰਕਾਰ ਨੇ ਦਰਜ ਕੀਤਾ ਹੈ, ਜਿਹਦੀ ਅਸੀਂ ਸਖਤ ਆਲੋਚਨਾ ਕਰਦੇ ਹਾਂ, ਸਖਤ ਨਿੰਦਿਆ ਕਰਦੇ ਹਾਂ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ 'ਚ ਕਾਂਗਰਸ ਪਾਰਟੀ ਵੱਲੋਂ ਜਿਹੋ ਜਿਹਾ ਅੰਦੋਲਨ ਸ਼ੁਰੂ ਕੀਤਾ ਜਾਊਗਾ, ਕਾਂਗਰਸ ਪਾਰਟੀ ਦਾ ਕੇਕੇਸੀ ਵਿਭਾਗ ਵੱਧ ਚੜ੍ਹ ਕੇ ਪੰਜਾਬ ਸਰਕਾਰ ਦਾ ਵਿਰੋਧ ਕਰਨ ਲਈ ਸੜਕਾਂ 'ਤੇ ਉਤਰੇਗਾ।